ਸਤਿ ਸ਼੍ਰੀ ਅਕਾਲ। ਮੈਂ ਸੰਜੇ ਸਿੰਘ ਪੈਂਦ, SP supplement Patran. ਦੋਸਤੋ, ਕਈ ਸਾਲ ਲਗਭਗ ਟ੍ਰੇਨਿੰਗ ਦਿੰਦੇ ਨੂੰ ਜਿਹੜਾ ਉਹ ਜਿੰਮਾਂ 'ਚ ਹੋ ਗਿਆ ਤੇ ਇੱਕ ਸਵਾਲ ਜਿਹੜਾ ਉਹ ਪੈਦਾ ਹੋ ਰਿਹਾ ਵੀ ਤੁਸੀਂ ਨਵੇਂ ਜਵਾਕਾਂ ਨੂੰ ਟ੍ਰੇਨਿੰਗ ਕਿਉਂ ਨਹੀਂ ਦਿੰਦੇ ਜਾਂ ਘੱਟ ਦਿੰਦੇ ਹੋ, ਰੁੱਖੇ ਰੁੱਖੇ ਬੋਲਦੇ ਹੋ, ਜਾਂ ਇਹ ਸਵਾਲ ਪੈਦਾ ਹੋ ਰਿਹਾ ਵੀ ਨਵੇਂ ਜਵਾਕਾਂ ਦਾ ਵਿਵਹਾਰ ਕਿਹੋ ਜਿਹਾ। ਜੇਕਰ ਸਾਡੇ ਤੋਂ ਪੁੱਛਿਆ ਜਾਵੇ ਦੋਸਤੋ, ਜਿਹੜੇ ਨਵੇਂ ਜਵਾਕ ਆ, ਉਹ ਇੱਕ ਮੈਚੁਰ ਅਵਸਥਾ 'ਚ ਉਹਨਾਂ ਨੂੰ ਜਿਹੋ ਜਿਹੇ ਗੀਤ ਸੁਣਾਏ ਜਾਂਦੇ ਆ, ਲੜਨ ਵਾਲੇ, ਲੜਾਉਣ ਵਾਲੇ, ਮੈਂ ਕਰ ਦੂੰ, ਫਲਾਣਾ ਕਰ ਦੂੰ, ਉਹੋ ਜਿਹੇ ਗੀਤਾਂ ਤੇ ਜੇਕਰ ਜਿਹੋ ਜਿਹਾ ਉਹਨਾਂ ਦੇ ਪ੍ਰਭਾਵ ਪੈ ਰਿਹਾ ਤਾਂ ਉਹੋ ਜਿਹਾ ਪ੍ਰਭਾਵ ਉਹ ਆ ਕੇ ਸਮਾਜ 'ਚ ਸਾਡੇ ਵਰਗਿਆਂ ਨਾਲ ਆ ਕੇ ਵਿਵਹਾਰ ਕਰਦੇ ਆ। ਜਦੋਂ ਅਸੀਂ ਕੋਚਿੰਗ ਦਿੰਦੇ ਆ ਤਾਂ ਉਹ ਐਟੀਟਿਊਡ, ਈਗੋ, ਉਹ ਜਿਹੜੇ ਗੀਤਾਂ 'ਚ ਉਹ ਚੀਜ਼ ਸੁਣੀ ਆ ਵੀ ਮੈਂ ਝੁਕਣਾ ਨਹੀਂ, ਮੇਰੇ ਧੌਣ 'ਚ ਕਿੱਲਾ ਜਾਂ ਫਲਾਣਾ, ਉਹ ਇਹ ਚੀਜ਼ ਜਿਹੜੀ ਲੈ ਕੇ ਆਉਂਦੇ ਆ। ਜੇਕਰ ਕਿਸੇ ਬੱਚੇ ਨੇ ਸਿੱਖਣਾ ਤਾਂ ਉਹਨੂੰ ਅਨੁਸ਼ਾਸਨ 'ਚ ਰਹਿਣਾ ਪੈਣਾ, ਡਿਸਪਲਿਨ 'ਚ ਰਹਿਣਾ ਪੈਣਾ। ਪਰ ਅੱਜ ਦੇ ਸਮੇਂ 'ਚ ਕੋਈ ਪ੍ਰਾਈਵੇਟ ਅਧਿਆਪਕ ਹੋਵੇ, ਸਰਕਾਰੀ ਅਧਿਆਪਕ ਹੋਵੇ, ਉਹਨੂੰ ਵੀ ਬੱਚੇ ਬਾਹਰ ਘੇਰ ਲੈਂਦੇ ਆ। ਸਾਡਾ ਇੱਕ ਟ੍ਰੇਨਰ ਆ ਜਿਹੜਾ, ਜਿਹਨੇ ਦਿਨ ਰਾਤ ਲੇਟ ਫੇਟ ਕੰਮ ਕਰਨਾ, ਜੇਕਰ ਉਹ ਕੋਈ ਤੁਹਾਡੇ ਬੱਚੇ ਨੂੰ ਥੋੜਾ ਔਖਾ ਬੋਲੂਗਾ ਤਾਂ ਸ਼ਾਇਦ ਉਹ ਬਾਹਰ ਜਾ ਕੇ ਉਹਦੇ ਨਾਲ ਪਤਾ ਨਹੀਂ ਕਿਹੋ ਜਿਹਾ ਵਿਵਹਾਰ ਕਰੇ। ਇਸ ਕਰਕੇ ਦੋਸਤੋ, ਮੇਰਾ ਆਪਦਾ ਪਰਸਨਲ ਵਿਊ ਵੀ ਆ ਵੀ ਮੈਂ ਨਵੇਂ ਜਵਾਕਾਂ ਨੂੰ ਲਗਭਗ ਟ੍ਰੇਨਿੰਗ ਦੇ ਕੇ ਨਾ ਦੇ ਕੇ ਖੁਸ਼ ਹਾਂ, ਕਿਉਂਕਿ ਸਾਡੇ ਜਿਹੜੇ ਪੁਰਾਣੇ ਆ 2002 ਤੋਂ ਪਹਿਲਾਂ ਵਾਲੇ ਯੰਗ, ਉਹ ਜਿਹੜੇ ਹੈਗੇ ਆ ਉਹ ਸਾਡੀ ਲਗਭਗ ਸਭ ਦੀ ਇੱਜ਼ਤ ਕਰਦੇ ਆ, ਵਧੀਆ ਬੋਲਦੇ ਆ, ਸੈਂਸ ਨਾਲ ਬੋਲਦੇ ਆ, ਤਰੀਕੇ ਨਾਲ ਬੋਲਦੇ ਆ, ਰਿਸਪੈਕਟ ਕਰਦੇ ਆ। ਪਰ ਜਿਹੜੇ ਸਾਡੇ ਬੱਚੇ ਆ 2002 ਤੋਂ ਬਾਅਦ ਦੇ, ਜੇ ਹੁਣ 14 14, 15 15, 16 16, 17 17 ਸਾਲਾਂ ਦੇ ਹੋ ਗਏ, ਉਹ ਲਗਭਗ ਉਹਨਾਂ 'ਚ ਇਹ ਚੀਜ਼ ਖਤਮ ਹੋ ਗਈ। ਉਹ ਉਹਨਾਂ 'ਚ ਰਿਸਪੈਕਟ ਨਾਂ ਦੀ ਜਿਹੜੀ ਉਹ ਚੀਜ਼ ਨਹੀਂ ਰਹੀ, ਉਹ ਐਟੀਟਿਊਡ, ਈਗੋ ਉਹ ਜਿਹੜੀ ਉਹ ਲੈ ਕੇ ਆਉਂਦੇ ਆ। ਪਰ ਇਹ ਚੀਜ਼ ਜਿਹੜੀ ਉਹ ਨਹੀਂ ਚੱਲ ਸਕਦੀ। ਇਹਦੇ ਅਸੀਂ ਕਈ ਪਾਰਟ ਜਿਹੜੇ ਉਹ ਬਣਾਵਾਂਗੇ ਵੀਡੀਓ ਦੇ, ਪਰ ਇਸ 'ਚ ਮੈਂ ਇੱਕੋ ਗੱਲ ਕਹਿ ਸਕਦਾ, ਗੁਰੂ ਬਿਨਾਂ ਜਿਹੜਾ ਬੇੜਾ ਪਾਰ ਨਹੀਂ ਹੈ। ਸਾਡੇ ਜਵਾਕਾਂ ਨੂੰ, ਬੱਚਿਆਂ ਨੂੰ ਇਹ ਚੀਜ਼ ਸਿਖਾਣੀ ਪਊਗੀ, ਅਧਿਆਪਕ ਤੇ ਵਿਦਿਆਰਥੀ 'ਚ ਫਰਕ ਕੀ ਹੁੰਦਾ, ਗੁਰੂ ਤੇ ਚੇਲੇ ਦਾ ਫਰਕ ਕੀ ਹੁੰਦਾ। ਜਿਹੜੀ ਇੱਕ ਫਰੈਂਡ ਬਣਨ ਵਾਲੀ ਗੱਲ ਚੱਲੀ ਹੈ ਵੀ ਮੈਂ ਅਧਿਆਪਕ ਨਾਲ ਫਰੈਂਡ ਬਣ ਜੂਆਂ, ਮੈਂ ਟੀਚਰ, ਮੈਂ ਕੋਚ ਨਾਲ ਫਰੈਂਡ ਬਣ ਜੂਆਂ, ਮੈਂ ਟ੍ਰੇਨਰ ਨਾਲ ਫਰੈਂਡ ਬਣ ਜੂਆਂ, ਸ਼ਾਇਦ ਇਹ ਚੀਜ਼ ਜਿਹੜੀ ਉਹ ਗਲਤ ਹੈ। ਇੱਕ ਚੀਜ਼ ਹੋਰ, ਮੈਂ ਇੰਨਾ ਵੱਡਾ ਮੈਂ ਵੀ ਨਹੀਂ ਹੋਇਆ ਵੀ ਮੈਂ ਕਿਸੇ ਨੂੰ ਸਮਝਾ ਸਕਾਂ, ਪਰ ਜੋ ਮੇਰਾ ਪਰਸਨਲ ਵਿਊ ਆ, ਮੈਂ ਕਈ ਸਾਲਾਂ ਤੋਂ ਜੋ ਟ੍ਰੇਨਿੰਗ ਦੇ ਰਿਹਾ, ਜੋ ਮੈਂ ਮਹਿਸੂਸ ਕੀਤਾ, ਜੋ ਮੈਨੂੰ ਕੁਐਸਚਨ ਹੋਇਆ, ਮੈਂ ਉਹਨਾਂ ਦਾ ਜਿਹੜਾ ਜਵਾਬ ਤੇ ਇੱਕ ਵੀਡੀਓ ਬਣਾ ਕੇ ਸੰਦੇਸ਼ ਜਿਹੜਾ ਉਹ ਦੇਣ ਦੀ ਜਿਹੜੀ ਉਹ ਕੋਸ਼ਿਸ਼ ਕਰ ਰਿਹਾ। ਤੇ ਸਾਡੇ ਜਵਾਕਾਂ ਨੂੰ ਚਾਹੀਦਾ ਵੀ ਰਿਸਪੈਕਟ ਨਾਲ ਗੱਲ ਕਰਨ। ਅਸੀਂ ਸਕੂਲ 'ਚ ਕਰਨ ਕੀ ਜਾਂਦੇ ਆ? ਸਿੱਖਣ ਜਾਂਦੇ ਆ ਵੀ ਸਵੇਰੇ ਕੀ ਬੋਲਣਾ, ਦੁਪਹਿਰੇ ਕੀ ਬੋਲਣਾ, ਸ਼ਾਮ ਨੂੰ ਕੀ ਬੋਲਣਾ, ਸਾਡੇ ਤੋਂ ਵੱਡੇ ਨੂੰ ਕੀ ਬੋਲਣਾ, ਛੋਟੇ ਨੂੰ ਕੀ ਬੋਲਣਾ। ਪਰ ਜਿਹੜੇ ਸਾਡੇ ਜਵਾਕ ਆ, ਉਹ ਆਂਦੇ ਆ 5 ਵਜੇ ਜਿੰਮ 'ਚ ਸਵੇਰੇ ਮਾਰਨਿੰਗ, ਤਾਂ ਉਹ ਆਂਦੇ ਆ, ਆ ਕੇ ਕਹਿੰਦੇ ਵੀ ਕੀ ਲਾਣਾ, ਹੈਲੋ ਨਹੀਂ, ਹਾਈ ਨਹੀਂ, ਗੁੱਡ ਮਾਰਨਿੰਗ ਨਹੀਂ, ਸਤਿ ਸ਼੍ਰੀ ਅਕਾਲ ਨਹੀਂ, ਇਹੋ ਜਿਹਾ ਕੋਈ ਸ਼ਬਦ ਨਹੀਂ ਜੋ ਉਹਨਾਂ ਦੇ ਮੂੰਹ ਚੋਂ ਨਿਕਲ ਜੇ। ਤੇ ਸ਼ਾਇਦ ਫਿਰ ਉਹਨਾਂ ਨੂੰ ਜਿਹੜਾ ਉਹ ਮਨ ਵੀ ਆ, ਉਹ ਜਿਹੜਾ ਟੁੱਟਦਾ ਹੈਗਾ ਜਿੰਮ ਲਵਾਉਣ ਲੱਗੇ ਵੀ ਬੱਚਾ ਸਾਡੀ ਰਿਸਪੈਕਟ ਜਿਹੜੀ ਉਹ ਨਹੀਂ ਕਰ ਰਿਹਾ। ਮੈਂ ਨਹੀਂ ਕਹਿੰਦਾ ਵੀ ਮੇਰੀ ਰਿਸਪੈਕਟ ਕਰੋ, ਨਹੀਂ, ਮੈਂ ਨਹੀਂ ਇਹ ਚੀਜ਼ ਕਹਿੰਦਾ। ਮੇਰੇ ਕੋਲੇ ਉਹੀ ਸਟੂਡੈਂਟ ਜਿਹੜੀ ਉਹ ਜਿੰਮ ਲਾਉਂਦੇ ਆ ਜਿਹੜੇ ਅਨੁਸ਼ਾਸਨ 'ਚ ਰਹਿੰਦੇ ਆ, ਡਿਸਪਲਿਨ 'ਚ ਰਹਿੰਦੇ ਆ। ਮੈਂ ਤਾਂ ਉਹਨਾਂ ਬੱਚਿਆਂ ਨੂੰ ਹੀ ਜਿੰਮ ਲਵਾਉਣਾ ਹਮੇਸ਼ਾ ਸ਼ੁਰੂ ਤੋਂ ਹੀ, ਜਿਹੜੇ ਬੱਚੇ ਪਹਿਲਾਂ ਡਿਸਪਲਿਨ ਸਿੱਖਦੇ ਆ, ਅਨੁਸ਼ਾਸਨ 'ਚ ਰਹਿਣਾ ਸਿੱਖਦੇ ਆ। ਮੈਂ ਪਹਿਲਾਂ ਅਨੁਸ਼ਾਸਨ ਜਿਹੜਾ ਉਹ ਸਿਖਾਉਣਾ ਸਭ ਨੂੰ। ਜੇਕਰ ਉਹ ਅਨੁਸ਼ਾਸਨ ਸਿੱਖਦਾ, ਫਿਰ ਉਹਦਾ ਜਿਹੜੀ ਅੱਗੇ ਦੀ ਕਾਰਵਾਈ ਹੈ ਜਿੰਮ ਵਗੈਰਾ ਦੀ, ਉਹ ਤਾਂ ਬਾਅਦ ਦੀ ਗੱਲ ਹੁੰਦੀ ਆ। ਪਰ ਜਿਹੜੇ ਸਾਡੇ ਨਵੇਂ ਟ੍ਰੇਨਰ ਆ, ਨਵੇਂ ਕੋਚ ਆ ਜਾਂ ਪੁਰਾਣੇ ਆ, ਜਿਨ੍ਹਾਂ ਨੂੰ ਅਜੇ ਇਹਨਾਂ ਬਾਰੇ ਚੀਜ਼ਾਂ ਬਾਰੇ ਪਤਾ ਨਹੀਂ, ਜਾਂ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਪੈਸੇ ਦਿੱਤੇ ਆ ਟ੍ਰੇਨਰ ਨੂੰ, ਪੈਸੇ ਤੇ ਲਾਇਆ ਹੋਇਆ ਤੇ ਬਸ ਇੰਨੀ ਕੁ ਇੱਜ਼ਤ ਦਾ ਹੱਕਦਾਰ ਆ, ਇਹ ਗਲਤ ਹੈ ਦੋਸਤੋ, ਇਹਨੂੰ ਬਦਲਣਾ ਪਊਗਾ। ਸਾਡੇ ਜਿਹੜੇ ਸਮਾਜ 'ਚ ਅਧਿਆਪਕ ਦਾ ਜਿਹੜਾ ਉਹ ਇੱਕ ਜੋ ਸਿੱਖਿਆ ਅਧਿਆਪਕ ਤੋਂ ਆਪਾਂ ਲੈਂਦੇ ਆ, ਆਪਾਂ ਦੂਰ ਤੱਕ ਜਾਂਦੇ ਆ, ਉਹ ਅਧਿਆਪਕ ਦੀ ਮਾਰਗਦਰਸ਼ਨ ਹੁੰਦਾ। ਅਧਿਆਪਕ ਉਹਦੇ ਬਿਨਾਂ ਸ਼ਾਇਦ ਬੇੜੀ ਪਾਰ ਕਿਸੇ ਦੀ ਵੀ ਨਹੀਂ ਹੋ ਸਕਦੀ। ਇਸੇ ਤਰੀਕੇ ਨਾਲ ਤੁਹਾਡੇ ਜਿੰਮ ਕੋਚ, ਬਾਕੀ ਸਾਰੇ ਜਿਹੜੇ ਕੋਚ ਹੁੰਦੇ ਆ, ਉਹ ਹੁੰਦੇ ਆ। ਮੈਂ ਕੋਈ ਇੰਨਾ ਵੱਡਾ ਨਹੀਂ ਹੈ ਵੀ ਮੈਂ ਕਿਸੇ ਨੂੰ ਸੰਦੇਸ਼ ਹੀ, ਮੈਂ ਕਿਸੇ ਨੂੰ ਕੁਝ ਕਹਿ ਸਕਾਂ, ਪਰ ਜੋ ਚੀਜ਼ ਅਸੀਂ ਮਹਿਸੂਸ ਕੀਤੀ, ਉਹ ਮੈਂ ਤੁਹਾਡੇ ਨਾਲ ਜਿਹੜੀ ਉਹ ਗੱਲ ਸਾਂਝੀ ਕਰੀ ਆ। ਇਸੇ ਤਰੀਕੇ ਦੀ ਅਸੀਂ ਗੱਲ ਜਿਹੜੀ ਉਹ ਕਰਦੇ ਰਹਾਂਗੇ ਤੁਹਾਡੇ ਨਾਲ। ਪਾਰਟ 1, ਪਾਰਟ 2 ਚ ਅਸੀਂ ਅੱਗੇ ਵੀ ਤੁਹਾਡੇ ਨਾਲ ਗੱਲ ਕਰਾਂਗੇ। ਜੇਕਰ ਕਿਸੇ ਦੋਸਤ ਨੂੰ ਸਪਲੀਮੈਂਟ ਚਾਹੀਦੇ ਆ, ਕੋਈ ਫਿਟਨੈਸ ਪਾਵਰ ਲਿਫਟਿੰਗ ਦੀ ਕੋਚਿੰਗ ਚਾਹੀਦੀ ਆ, weight ਘਟਾਉਣਾ, weight ਵਧਾਉਣਾ, ਇਹੋ ਜਿਹੀਆਂ ਜਿਹੜੀਆਂ ਉਹ ਚੀਜ਼ਾਂ ਨਹੀਂ ਹੋ ਰਹੀਆਂ, ਉਹ ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਲਈ ਅਵੇਲੇਬਲ ਹੈਗੇ ਆ। ਪਰ ਸਾਡੀ ਪਹਿਲੀ ਮੰਗ ਹੁੰਦੀ ਆ ਵੀ ਅਨੁਸ਼ਾਸਨ 'ਚ ਜਿਹੜਾ ਉਹ ਰਹਿਣਾ ਪਊਗਾ ਸਟੂਡੈਂਟ ਨੂੰ। ਉਹ ਭਾਵੇਂ ਸਾਡੇ ਤੋਂ ਕਿਸੇ ਹੋਰ ਜਿੰਮ 'ਚ ਜਿੰਮ ਲਾਵੇ, ਭਾਵੇਂ ਸਾਡੇ ਕੋਲ ਲਾਵੇ, ਪਰ ਅਨੁਸ਼ਾਸਨ ਜਿਹੜਾ ਉਹ ਪਹਿਲੀ ਮੰਗ ਆ ਨਵੇਂ ਜਵਾਕਾਂ ਦੇ ਲਈ। ਨਵੇਂ ਜਵਾਕਾਂ ਦੇ ਜਿਹੜੇ ਮਾਂ ਪਿਓ ਆ, ਉਹਨਾਂ ਨੂੰ ਵੀ ਇਹ ਚੀਜ਼ ਸਿਖਾਣੀ ਚਾਹੀਦੀ ਆ, ਉਹਨਾਂ ਨੂੰ ਵੀ ਇੰਨੀ ਹਵਾ ਜਿਹੜੀ ਉਹ ਨਹੀਂ ਦੇਣੀ ਚਾਹੀਦੀ ਵੀ ਉਹ ਜਵਾਕ ਦੁਰਵਿਵਹਾਰ ਜਿਹੜਾ ਉਹ ਬਾਹਰ ਜਾ ਕੇ ਕਰਨ। ਸਮਾਜ 'ਚ ਰਹਿਣਾ, ਸਮਾਜ 'ਚ ਰਹਿ ਕੇ ਜੇ ਸਿੱਖਣਾ ਤਾਂ ਸਮਾਜ ਦੀ ਤਰ੍ਹਾਂ ਹੀ ਰਹਿਣਾ ਪੈਣਾ। ਇੱਕ ਐਟੀਟਿਊਡ, ਈਗੋ ਕਰਕੇ ਆਪਾਂ ਜ਼ਿੰਦਗੀ 'ਚ ਜਿਹੜਾ ਸਫਲ ਨਹੀਂ ਹੋ ਸਕਦੇ। ਧੰਨਵਾਦ ਦੋਸਤੋ, ਸ਼ੁਕਰੀਆ। ਐਸਪੀ ਸਪਲੀਮੈਂਟ ਤੇ ਸ਼ੁਕਰੀਆ।